ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸਭ ਠੀਕ ਆ, ਪਰਿਵਾਰ ਠੀਕ ਆ ਸਾਰੇ ਵੀਰਾਂ ਦੇ? ਲਓ ਜੀ, ਕਹਿੰਦੇ ਇੱਧਰ ਬਲਜੀਤ ਨੇ ਵੀ ਐਂਟਰੀ ਮਾਰਤੀ ਸੁਬਹ ਸੁਬਹ ਹੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨਾ ਟਾਈਮ ਹੋ ਗਿਆ? 10, 11 ਵੱਜ ਗਏ।
ਯਾਰ ਵੱਜ ਗਏ, ਮੈਂ ਤਾਂ ਚਾਹ ਹੁਣੀ ਪੀ ਕੇ ਆਇਆ ਇੱਧਰ ਨੂੰ, 10 ਵਜੇ ਚਾਹ ਪੀਤੀ ਹੈ।
10 ਵਜੇ ਚਾਹ ਪੀਤੀ ਆ? ਉੱਠਿਆ ਕਦੋਂ ਕਦਾ?
ਉੱਠਿਆ ਮੈਂ ਬਾਈ 5 ਵਜੇ ਦਾ।
5 ਵਜੇ ਦਾ? ਫਰਕ ਹੀ ਥੋੜਾ, ਮੈਂ ਹੁਣ ਉੱਠਿਆ ਤੇ ਤੂੰ 5 ਵਜੇ ਦਾ ਉੱਠਿਆ ਨਾ ਲੈ। ਬੱਚੇ ਵੀ ਆਏ ਹੋਏ ਨੇ ਬਲਜੀਤ ਨਾਲ ਕਬੂਤਰ ਦੇਖਣ। ਚਲੋ ਭਾਈ, ਉੱਠ ਕੇ ਕਰਾਂ ਲੈ ਕੇ ਬਾਬੇ ਦਾ ਨਾਂ। ਚਾਬੀਆਂ, ਸਭ ਤੋਂ ਪਹਿਲਾਂ ਚਾਬੀਆਂ। ਏਅਰ ਰਿਪੋਰਟ ਜੀ ਕਿੱਥੇ ਆ ਆਪਣੇ ਕੋਲ? ਤਾਂ ਉਹ ਪਾ ਕੇ ਡੱਬੀ 'ਚ ਭਾਲ ਭੂਲ ਗਏ ਹੈ। ਆ ਪਿੱਕ ਓਕੇ ਰਿਪੋਰਟਾਂ ਖੜ ਜੋ ਕਰਾਂ ਪਾ ਦਿਆਂ। ਤੇ ਚੱਕੀਏ ਖੁੱਡਿਆਂ ਦੀਆਂ ਚਾਬੀਆਂ ਬਰੋ। ਕਹੋ ਸਭ ਤੋਂ ਪਹਿਲਾਂ ਦੇਖੀਏ ਆਪਾਂ ਹਨਾ, ਜਿਹੜੇ ਬੱਚੇ ਇੱਕ ਬੱਚਾ ਨਿਕਲਣਾ ਸੀ, ਉਹ ਨਿਕਲਿਆ ਕਿ ਨਹੀਂ, ਕੀ ਹਿਸਾਬ ਕਿਤਾਬ ਹੈ। ਬਲਜੀਤ, ਲਾਈਟਾਂ ਲੂਟਾਂ ਬੁਝਾ ਪਹਿਲਾਂ ਤਾਂ ਯਾਰ। ਓਏ ਬੈਠ ਕਲਾਂ ਬੁਝਾ ਕੇ ਆ ਤਾਂ ਮੈਂ ਕਰਦਾ ਬੰਦ। ਤੇ ਸੱਚ ਯਾਰ, ਮੈਂ ਜਿੰਮ ਲੱਗਣਾ ਯਾਰ।
ਚੱਲਿਆ ਕਰਾਂਗੇ ਵਿਆਹ ਤੋਂ।
ਵਿਆਹ ਤੋਂ ਬਾਅਦ ਚਾਹ ਕਰੇਗਾ ਨਾ? ਪੱਕੀ ਗੱਲ ਹੈ, ਮੇਰਾ ਪੂਰਾ ਮਨ ਬਣਿਆ ਪਿਆ, ਮੈਂ ਸਟੀਲ ਬਾਡੀ ਕਾਇਮ ਕਰਨੀ ਆ ਆਪਦੀ।
ਤਿਆਰ ਹੋ ਜਾ ਪਟਾਕੇ ਜਦੋਂ ਰਾਤ ਪਟਾਕੇ ਲਿਆਂਦੇ ਇੰਨੇ ਸਾਰੇ।
ਲਿਆਂਦੇ?
ਵਾਧੂ।
ਬਾ ਪਟਾਕੇ ਜੇ ਕੰਮੋਂ ਬਹੁਤ ਹੁਸ਼ਿਆਰ ਆਈ ਵੇਂਦਾ ਜੀ। ਹਾਂਜੀ ਬਾਬਿਓ, ਤੇ ਆ ਦੂਜੀ ਕਬੂਤਰੀ ਨੇ ਵੀ ਬਈ, ਮਤਲਬ ਦੂਜੀ ਕਬੂਤਰੀ ਨਹੀਂ, ਆ ਕਬੂਤਰੀ ਨੇ ਵੀ ਦੂਜਾ ਬੱਚਾ ਆਪੇ ਹੀ ਕੱਢ ਲਿਆ। ਲੈ ਬੱਚਿਆਂ ਨੂੰ ਇੱਕ ਹੋਰ ਆਂਡਿਆਂ ਦਾ ਫੋਲ ਕੇ ਦੇ। ਲੈ, ਇਹ ਖਾਲੀ ਹੈ, ਭਰ ਦੇਣਾ ਇਸਕੋ, ਪਕੜ ਲੋ। ਹਾਂ, ਬੱਚੇ ਵੀ ਦਿਖਾ ਦਿੰਦੇ ਇੱਕ ਮਿੰਟ ਤੁਹਾਨੂੰ, ਖੜ ਜਾਓ ਮਾੜਾ ਬਾਹਰ ਚ ਖੜਾ ਬਲਜੀਤ ਆਪ ਤੂੰ। ਇਹਨੇ ਦੋਵੇਂ ਬੱਚੇ ਕੱਢ ਲਏ ਵੀ ਕਬੂਤਰੀ ਨੇ, ਠੀਕ ਹੈ। ਤੇ ਇੱਕ ਨੂੰ ਤਾਂ ਖੁਰਾਕ ਵੀ ਦੇ ਦਿੱਤੀ ਤੇ ਇੱਕ ਤਾਜ਼ਾ ਵੀ ਨਿਕਲਦਾ। ਬੱਚਾ ਦੇਖਣਾ ਹੈ? ਲਓ।
हाथ नहीं लगाना, हाथ ना लगाना।
ਬਸ।
ना ना ना, हाथ ना लगाना।
ਸਹੀ ਹੈ। ਇੱਕ ਮਿੰਟ, ਬੱਚੇ ਨੂੰ ਰੱਖ ਦਈਏ। ਲਓ ਜੀ, ਓਕੇ ਦੀ ਰਿਪੋਰਟ। ਤੇ ਇਧਰੋਂ ਇਹ ਵੀ, ਉਧਰੋਂ ਵੀ, ਉਧਰੋਂ ਵੀ, ਇਧਰੋਂ ਵੀ, ਤੇ ਸਭ ਸਹੀ ਹੈ, ਬਸ ਓਕੇ ਰਿਪੋਰਟਾਂ। ਚਲੋ ਭਾਈ, ਵੜੋ ਅੰਦਰ, ਕਰੋ ਲਾਈਟਾਂ ਲੂਟਾਂ ਬੰਦ। ਆਹੋ ਹੋ, ਘੁੱਗੀ ਫਿਰਦੀ ਐ, ਰੰਗ ਵਾਲੇ ਫਿਰਦੇ ਐ, ਸਾਹ ਫਿਰਦੇ ਐ, ਸਭ ਵੈਰਾਈਟੀਆਂ ਦੇਖਣ ਨੂੰ ਮਿਲਣਗੀਆਂ ਬੱਚਿਆਂ ਨੂੰ। ਵਾਧੂ ਪਏ ਆ। ਕੀ ਆਂਡੇ? ਚਲੋ ਬਾਬਾ, ਇਸ ਤਰੀਕੇ ਆ ਕੋਈ। ਇੱਧਰ ਵੇਖੀਂ ਪਹਿਲਾਂ ਤਾਂ ਬੱਠਲ ਹੈਗਾ ਕਿ ਹੈ ਨਹੀਂ ਬਲਜੀਤ, ਫੇਰ ਮੈਂ ਬੱਠਲ ਘਰੋਂ ਲੈਣਾ ਚੱਕ ਕੇ। ਉੱਠਣ ਸਾਰ ਕੰਮ ਧੰਦਾ ਵੇੜਦੇ ਆ ਬ్రో। ਅੰਦਰ ਨਹੀਂ, ਤੂੰ ਤਾਂ ਇੱਥੇ ਰੱਖ ਕੇ ਸੀ, ਮੈਨੂੰ ਲੱਗਦਾ ਘਰੇ ਨਾ ਲੈ ਗਏ ਹੋਣ। ਤੇ ਉਦੋਂ ਬਾਅਦ ਫਿਰ ਆ ਕੇ ਨਾ ਆਹ ਬਲਜੀਤ ਬਰੇਤੀ ਇੱਥੇ ਆਹ ਕਰਕੇ ਗਿਆ ਸੀਗਾ, ਲਿਆਂਦੀ ਸੀਗੀ ਇਹ ਬਰੇਤੀ ਚੱਕ ਕੇ ਉਹ ਇੱਕ ਪਾਸੇ ਲਾਉਣ ਵਾਲੀ ਗੱਡੀ ਕਰ ਦਿੰਦੇ ਆ, ਵਿਹਲੀ ਨਹੀਂ ਲਿਆ, ਸਮਾਨ ਸਮੂਨ ਵਾਲਾ ਚੱਕ ਦਿੰਦੇ ਇੱਕ ਪਾਸੇ। ਆ ਗਿਆ, ਆ ਗਿਆ, ਆ ਗਿਆ, ਮਿੰਟ 'ਚ ਆ ਗਿਆ ਮੈਂ ਤਾਂ। ਆਹ ਕੀ ਸੀਨ ਬਣ ਗਿਆ?
ਮੈਂ ਬੱਠਲ ਲਿਆਉਂਦਾ ਰਹਿ ਗਿਆ ਬਈ, ਆ ਕੇ ਵੇਖਿਆ, I'm shocked bro, ਬਰੇਤੀ ਸਾਰੀ ਹੋ ਗਈ ਕੰਧ ਤੋਂ ਪਾਰ, ਕੰਧ ਦੇ ਨਾਲ। ਇਹ ਆ ਬਲਜੀਤ ਦੇ ਕੰਮ। ਮੈਨੂੰ ਫੋਨ ਲਾਇਆ, ਮੈਂ ਕਿਹਾ ਕੋਈ ਨਾ, ਮੈਂ ਆ ਗਿਆ, ਚਾਹ ਪੀ ਲਾਂਗੇ, 1 ਮਿੰਟ ਖੜ੍ਹ, ਮੈਂ ਰੋਟੀ ਖਾ ਲਾ ਕੇ ਘਰੇ। ਮੈਂ ਕਿਹਾ ਆ ਗਿਆ, ਪਾ ਕੇ ਲਾਹ ਦੇਣਾ ਬਰੇਤੀ। ਪਤੰਦਰ ਨੇ ਆਉਂਦੇ ਨੂੰ ਮਾਰੀ ਉਹ ਸਾਰੀ ਲਾਹ ਕੇ, ਸਿਰਾ ਲਾ ਤੀ ਬਈ ਚੋਬਰ ਨੇ। ਚਲੋ ਟੈਨਸ਼ਨ ਘਟ ਗਈ ਕੰਮ ਤੋਂ, ਤਾਂ ਪਹੁੰਚ ਚੱਲਦੇ ਆ। ਤੇ ਚਾਚਾ ਝੋਲਣ ਵਾਲੇ ਮੁੰਡੇ ਦਾ ਮੋਟਰਸਾਈਕਲ ਹਨਾ, ਇਹਦਾ ਵੀ ਟਾਇਰ ਦਿਖਾ ਕੇ ਆਉਣਾ, ਪੈਂਚਰ ਹੋਇਆ ਕਿ ਹਵਾ ਘਟ ਗਈ, ਕੀ ਗੱਲਬਾਤ ਹੈ, ਇਹ ਵੀ ਇੱਥੇ ਹੀ ਠੱਲ ਗਿਆ ਸੀ। ਆਪਣੇ ਨਾਲ ਉਹ ਲੈ ਕੇ ਆਪਾਂ ਇਹ ਚਲਾਇਆ ਕਰਾਂਗੇ ਇੱਕ ਦੋ ਦਿਨ। ਬਾਹਲਾ ਜ਼ੋਰ ਆ ਗਿਆ ਭਾਈ ਮੁੰਡੇ 'ਚ, ਹੈਂ, ਜੋਸ਼ ਹੀ ਬਾਹਲਾ ਆ ਗਿਆ। ਮੁੜਕੋ ਮੁੜਕੇ ਬੜਾ ਪਤੰਦਰ। ਲਓ, ਆਹ ਕਰਾਂ ਮਸ਼ੀਨ ਚਾਰਜ ਲਾ ਕੇ। ਤੇ ਲੱਗਦੇ ਹੱਥ ਮੈਂ ਕਿਹਾ ਬਈ ਕੋਠੀ ਦੀ ਵੀ ਅਪਡੇਟ ਦੇ ਦਈਏ ਆਪਣੀ ਦੀ ਵੀ, ਕੀ ਚੱਲੀ ਜਾਂਦਾ ਹਨਾ। ਮਿਸਤਰੀ ਕੰਮ ਬਹੁਤ ਸੋਹਣਾ ਕਰਕੇ ਗਏ ਆ ਬਈ ਹਨਾ। ਗੇਟ ਗੂਟ ਵੇਖੋ ਤਿਆਰ ਕੀਤੇ ਯਾਰ ਬਾਬਿਓ, ਕਿਆ ਬਾਤਾਂ ਨੇ। ਆਹ ਹੈਂਡਲ ਹੁੰਡਲ ਵਗੈਰਾ ਵੀ ਸੋਹਣੇ ਲੱਗੇ ਆ। ਆਹ ਡਬਲ ਡੋਰ ਵੀ ਸੋਹਣਾ ਲਾਇਆ ਬ੍ਰੋ ਮੇਰੇ ਹਿਸਾਬ ਤੇ ਤਾਂ। ਬਾਕੀ ਹਜੇ ਚੱਲੀ ਜਾਂਦਾ ਕੰਮ, ਹੋਇਆ ਨਹੀਂ ਫਿਨਿਸ਼ ਹੈ ਨਾ ਪੂਰਾ, ਹਜੇ ਸ਼ੀਸ਼ੇ ਸ਼ੂਸ਼ੇ ਕਾਫੀ ਕੰਮ ਰਹਿੰਦਾ ਹੈ ਮੇਰੇ ਹਿਸਾਬ ਨਾਲ ਤਾਂ। ਤੇ ਮੇਨ ਕੰਮ ਆਪਣੀਆਂ ਟਰੇਆਂ ਰਹਿੰਦੀਆਂ ਹਜੇ ਕਬੂਤਰਾਂ ਵਾਲੀਆਂ, ਦੋ ਹੀ ਬਣਾਏ ਗਏ ਆ, ਐ ਨਹੀਂ ਭੱਜਣ ਦਿੰਦਾ, ਉਹਨਾਂ ਨੂੰ ਦੱਸਿਆ ਮੈਂ। ਇੱਕ ਆਹ ਨਵੀਂ ਚੀਜ਼ ਲਾਤੀ, ਪਰ ਇਹ ਆਪਣੇ ਵਾਸਤੇ ਨਹੀਂ ਹੁੰਦੀ, ਇਹ ਛਪਰੀਆਂ ਵਾਸਤੇ, ਠੀਕ ਹੈ ਕਿ ਨਹੀਂ? ਆਪਾਂ ਤਾਂ ਫਿਰ ਵੀ ਦੂਜੇ ਮੰਨ ਕੇ ਚਲੋ। ਖੜ੍ਹ ਜਾ। ਹੂ ਨਹੀਂ ਭੈਣੇ, ਜੱਗ ਪਿਆ ਤਾਂ ਠੀਕ ਹੈ, ਓਕੇ ਰਿਪੋਰਟਾਂ, ਕੰਮ ਜਿਹੜਾ ਚੱਲੀ ਜਾਂਦਾ ਹਨਾ। ਭੈਣ ਬੰਦ ਕਿੱਥੋਂ ਹੋਊਗਾ ਇਹ? ਹਾਂ, ਓਕੇ ਹੈ। ਤੇ ਬਸ ਠੀਕ ਆ ਬਾਬੇ, ਚੱਲਦੇ ਆ ਘਰੇ, ਉਧਰਲੇ ਘਰੇ ਹਜੇ ਦਵਾਈ ਦੂਈ ਦਿੰਨੇ ਆ ਜਾ ਕੇ ਆਪਣੇ ਕਬੂਤਰਾਂ ਨੂੰ ਵੱਡਿਆਂ ਨੂੰ। ਆ ਗਏ ਜੀ ਇੱਧਰਲੇ ਘਰੇ, ਲਾਈਟਾਂ ਲੂਟਾਂ ਜਗੀ ਜਾਂਦੀਆਂ, ਬਲਦਾ ਲਾਈਟਾਂ ਲੂਟਾਂ ਕਰਕੇ ਬੰਦ ਸਾਰੀਆਂ। ਨਾਲ ਲਿਆਂਦੀ ਵਾਟਰ ਬੋਟਲ ਇੱਕ, ਪਾਣੀ ਦੀ ਪਿਆਸ ਤੋਂ ਲੱਗਦੀ ਆ, ਪਾਣੀ ਪੀਣ ਵਾਸਤੇ। ਤੇ ਹੁਣ ਆਪਾਂ ਕਰੀਏ ਕੰਮ ਸਟਾਰਟ ਬ੍ਰੋ ਮੈਡੀਸਨ ਦੇਣ ਵਾਲਾ ਆਪਣਾ ਨਾ, ਦੇਸੀ ਦਵਾਈ ਵਾਲਾ। ਇਹਦਾ ਚੱਕ ਲਈਏ ਡੱਬਾ। ਤੇ ਸਾਰੇ ਵੱਡੇ ਕਬੂਤਰਾਂ ਨੂੰ ਬਈ ਮੈਂ ਕਰਾਂ ਦੇ ਦਿਆਂ ਹਨਾ, ਅੱਜ ਕੱਲਾ ਹੈ ਨਾ, ਤਾਂ ਕਰਕੇ ਅੱਜ ਸਵਾਦ ਆਉਣਾ, ਦਿੱਤਾ ਨਹੀਂ ਜਾਣਾਗਾ ਤੇ ਵੀਡੀਓ ਨਹੀਂ ਬਣਨੀ ਨਹੀਂ। ਤੇ ਉਦੋਂ ਬਾਅਦ ਆਪਣੇ ਬੱਚੇ ਨੂੰ ਵੀ ਹੈਂਡ ਫੀਡ ਕਰਾਉਣੀ ਆ, ਛੋਲੇ ਛਾਲੇ ਦੇਣੇ, ਤੇ ਇਹਦੇ ਵਾਸਤੇ ਇੱਕ ਨਵੀਂ ਸਿਰਿੰਜ ਵੀ ਲਿਆਉਣੀ, ਕਿਉਂਕਿ ਪਹਿਲਾਂ ਵਾਲੀਆਂ ਸਾਰੀਆਂ ਸਿਰਿੰਜਾਂ ਮੇਬੀ ਖਰਾਬ ਹੋਈਆਂ ਪਈਆਂ, ਪਈਆਂ ਤਾਂ ਹੈਗੀਆਂ ਬਟ ਚੱਲਦੀਆਂ ਨਹੀਂ ਬ੍ਰੋ, ਉਹ ਟਾਈਟ ਜਿਹੀਆਂ ਹੋਈਆਂ ਪਈਆਂ। ਲਓ ਜੀ, ਹੋ ਗਈ ਐਂਟਰੀ ਜੀ। ਸਤਿ ਸ੍ਰੀ ਅਕਾਲ ਜੀ। ਗੋਰਾ ਐਂਡ ਗੋਗਾ ਹੈਂ। ਉਹ ਤਰੱਕੀ ਹੋ ਰਹੀ ਹੈ ਹੌਲੀ ਹੌਲੀ, ਤਾਂ ਕਰਕੇ। ਲਓ ਜੀ, ਪਹੁੰਚ ਗਏ ਚੋਬਰ ਸਾਹਿਬ ਵੀ। ਹੁਣ ਕਰਨਗੇ ਕੁਝ ਨਾ ਕੁਝ ਇਹ। ਬੈਠੋ, ਕੋਈ ਗੱਲ ਨਹੀਂ, ਕਰਾਂ ਰੈਸਟ ਰੂਸਟ ਕਰੋ। ਤੇ ਇੱਧਰ ਵੀ ਬਈ ਆਪਣੇ ਸਾਰੇ ਕਬੂਤਰਾਂ ਨੂੰ, ਮੈਂ ਸਾਰਿਆਂ ਨੂੰ ਨਹੀਂ, ਜਿੰਨਿਆਂ ਨੂੰ ਤੁਹਾਨੂੰ ਪਤਾ ਹੋਣਾ ਮੈਂ ਦਵਾਈ ਦਿੰਦਾ ਹੁੰਦਾ, ਉਹਨਾਂ ਨੂੰ ਦਵਾਈ ਇੱਧਰ ਵੀ ਦੇਤੀ, ਇੱਧਰ ਨੂੰ ਵੀ ਦੇਤੀ ਦੇਸੀ ਦਵਾਈ, ਤੇ ਇੱਧਰ ਆਪਣਾ ਕਬੂਤਰਾਂ ਨੂੰ ਵੀ ਦੇਤੀ, ਜਿਹੜਾ ਮੇਨ ਦੋ ਕਬੂਤਰਾਂ ਆਂਡੇ ਨਹੀਂ ਲਾਉਂਦੀਆਂ। ਤੇ ਝਾਲਰ ਵਾਲੀ ਦੀ ਤਾਂ ਅੱਜ ਜੋੜੀ ਲਾਉਣੀ ਆ ਵੱਡੀ ਕਬੂਤਰੀ ਦੀ, ਹਨਾ। ਇਹ ਵੀ ਬੈਠੀਆਂ ਤਿੰਨੇ, ਇਹਨਾਂ ਦੀ ਵੀ ਓਕੇ ਰਿਪੋਰਟ ਹੈ। ਤੇ ਦਮਨੀ ਵਰਗੇ ਆਇਆ ਕੋਈ ਸ਼ੂਟ ਸ਼ਾਟ ਦੀ ਕਲਿੱਪ ਸ਼ੂਟ ਕਰਨ ਆਇਆ ਮਤਲਬ ਉਹ ਇੱਥੇ, ਤੇ ਸ਼ਾਇਦ ਇਹਨਾਂ ਦੀ ਵੀਡੀਓ 'ਚ ਆਪਣਾ ਵੀ ਰੋਲ ਹੋਵੇ, ਠੀਕ ਹੈ ਕਿ ਨਹੀਂ, ਤਾਂ ਕਰਕੇ। ਤੇ ਅੱਜ ਉਹ ਚੀਜ਼ ਦੀ ਪ੍ਰਮੋਸ਼ਨ ਆਪਾਂ ਕਰ ਹੀ ਦਿੰਨੇ ਆ। ਦਮਨੀ ਵਰਗੇ ਮੰਨ ਕੇ ਚੱਲੋ, ਦਮਨੀ ਵਰਗੇ ਨੇ ਕੰਟੈਂਟ ਚੇਂਜ ਕੀਤਾ ਹੈ। ਕੰਟੈਂਟ ਚੇਂਜ ਹੈ ਥੋੜੇ ਸਮੇਂ ਲਈ, ਬਾਜ਼ੀਆਂ ਵੀ ਚੱਲਿਆ ਕਰਨਗੀਆਂ, ਸਭ ਕੁਝ ਚੱਲਿਆ ਕਰੂ ਜਦੋਂ ਬਾਜ਼ੀਆਂ ਦਾ।
ਜਦੋਂ ਬਾਜ਼ੀਆਂ ਦਾ ਟਾਈਮ ਆਊਗਾ ਤਾਂ ਬਾਜ਼ੀਆਂ ਵੀ ਦਿਖਾਊਗਾ ਦਵਣੀ, ਇਹੋ ਜੀ ਕੋਈ ਗੱਲ ਨਹੀਂ। ਕਿਹੜਾ ਕੰਟੈਂਟ ਮੁੰਡਿਆਂ ਦਾ ਨਾ ਡਿਫਰੈਂਟ ਕੰਟੈਂਟ ਹੈ ਪੂਰਾ।
ਵਿਹਲੇ ਸੀ।
ਹਾਂ।
ਮੈਂ ਚਲੋ ਵੀ ਵਿਹਲੇ ਕਰਦੇ ਕੀ ਆਪਾਂ, ਕੋਈ ਕੁਛ ਤਾਂ ਕਰ ਲਈਏ।
ਇੱਥੇ ਵੀਡੀਓ 'ਚ ਮੈਂ ਐਡ ਕਰੂੰਗਾ ਸਕਰੀਨਸ਼ਾਟ ਤੇ ਸ਼ਾਇਦ ਡਿਸਕ੍ਰਿਪਸ਼ਨ 'ਚ ਲਿੰਕ ਵੀ ਪਾ ਦਿਆਂ ਵੀਡੀਓ ਦਾ, ਹਨਾ, ਇਹਨਾਂ ਦੀਆਂ ਦਾ ਮੈਂ।
ਪਾਣੀ ਵਿੱਚ ਵੀ।
ਹੈਂ? ਲਿੰਕ, ਲਿੰਕ ਨਹੀਂ, ਲਿੰਕ, ਲਿੰਕ। ਹਾਂ, ਤੇ ਚੈੱਕ ਜ਼ਰੂਰ ਕਰ ਲਿਓ ਬਈ, ਕੇਰਾਂ ਜਾ ਕੇ ਵੀਡੀਓ ਦੇਖਿਓ। ਪਹਿਲਾਂ ਇੰਟਰੋ ਸੁਣ ਲਿਓ ਵੀਡੀਓ ਦੀ, ਹਨਾ, ਕੇਰਾਂ ਤਾਂ। ਹਾਂ, ਇੰਟਰੋ ਸੁਣ ਕੇ ਤੇ ਉਦੋਂ ਬਾਅਦ ਵੀਡੀਓ ਦੇਖ ਲਿਓ ਬਈ ਆਪਦੀ, ਬਸ ਗੱਲ ਮੁੱਕੀ ਰਾਤ। ਸਹੀ ਹੈ, ਸਹੀ ਹੈ। ਬਸ ਠੀਕ ਹੈ। ਇਹ ਸਕ੍ਰਿਪਟ ਹੈ ਬਸ, ਐਸ ਹਿਸਾਬ ਤੇ ਆਪਾਂ ਕਰਨਾ ਹੈ। ਤੇ ਉਦੋਂ ਬਾਅਦ ਵੀ ਕੋਈ ਦਵਾਈ ਦਵੂਈ ਦੇਣੀ ਹੈ ਤੈਨੂੰ ਮੈਂ ਕਿ ਨਹੀਂ? ਦਵਾਈ ਦੇਣੀ ਅੰਦਰੋਂ ਜਾ ਕੇ ਪੂਰਾ?
ਤੂੰ ਕਹੀਂ ਮੇਰੇ ਹਸਪਤਾਲ ਚ ਲੈ ਕੇ ਆਓ ਤੇ ਮੈਂ ਕਰੂੰਗਾ ਇਹਨੂੰ ਦਾਖਲ।
ਠੀਕ ਹੈ।
ਵੀ ਆਪਣੀ ਤੁਹਾਡਾ ਲੱਖ 1.5 ਲੱਖ ਲੱਗੂਗਾ।
ਠੀਕ ਹੈ, ਹੱਲ ਕਰ ਦਿਆਂਗੇ ਆਪਾਂ।
ਤੇ ਹੱਲ ਕਰ ਦਾਂਗੇ, ਬੰਦਾ ਬਣਾ ਦਾਂਗੇ ਤੇ ਇਹ ਕਹੂਗਾ ਮੈਨੂੰ 1.5 ਲੱਖ ਦਾ ਪੋਸਟ ਹੀ ਲਿਆ ਦੇ, ਛੋਕਰੀ ਆ, 6 ਮਹੀਨੇ ਮੰਗਦਾ ਹੀ ਨਹੀਂ।
ਗੈਟਅਪ ਪੂਰਾ ਮਾਰ ਰਿਹਾ ਬਾਬਿਓ, ਪੂਰਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਸਰਿੰਜਾਂ ਸਰੁੰਜਾਂ, ਡਾਕਟਰੀ ਦਾ ਰੋਲ, ਸਭ ਕੁਝ ਪੂਰਾ ਜਮਾਂ ਦਾਣੇ ਤੇ ਹੋਇਆ ਪਿਆ ਕੰਮ।
ਟੋਲੇ ਤੇ।
ਬਾ ਹੁਣ ਦੇਖੀ ਚੱਲਿਓ, ਬਣਾ ਕੇ ਦਵਣੀ ਨੂੰ ਗੇਲਾ ਬਾਬਾ, ਗੇਲਾ ਕਿ ਗੋਗਾ? ਗੇਲਾ ਹੀ ਹੈ ਨਾ? ਹਾਂ, ਗੇਲੇ ਬਾਬੇ ਤੋਂ। ਹੈਂ?
ਗੋਗਾ।
ਗੋਗੇ ਦੇ ਨਹੀਂ, ਗੇਲੇ ਦੇ ਏਡੀ ਸਿਰਿੰਜ ਬਹਾ ਦੇਣੀ ਆਪਾਂ ਪਾਸੇ ਤੇ, ਐਂ ਕਰਕੇ ਵੇਖੀ ਚੱਲਿਓ।
ਬੁੜਾ।
ਪੂਰਾ ਸਿਰਾ ਬਣ ਕੇ ਪੂਰੀ ਆਈਟਮ ਜਾਵਾਂ।
ਬਣ ਗਿਆ ਨਾ ਬੁੜਾ ਜਮਾਂ ਫਿਰ ਬੁੜਾ।
ਬਣ ਗਿਆ ਐਂ ਕਰਕੇ ਲੈ।
ਡਾਕਟਰ ਨੇ ਐਨਕ ਨਹੀਂ ਲਾਉਣੀ।
ਡਾਕਟਰ ਗੁਲਾਟੀ ਬਸ ਐਂ ਰੱਖਾਂਗੇ ਪਰ ਲਾ ਕੇ ਆਪਾਂ।
ਹਾਂ, ਦੂਜਾ ਵਾਲਾ ਸਟੈਂਡਰਡ ਡਾਕਟਰ ਹੋਵੇ।
ਪੂਰਾ।
ਪੂਰਾ ਵੱਡਾ ਡਾਕਟਰ।
ਮਾਡਰਨ ਡਾਕਟਰ ਸਟੈਂਡਰਡ ਦਾ ਵੀ ਬਸ ਹੁਣ ਸਾਰਾ ਟੀਕੇ ਹੀ ਲਾਈ ਜਾਵੇ ਬੱਚੇ। ਚੱਲੇ ਆ ਜੀ ਘਰ ਨੂੰ ਤੇ ਪਾਣੀ ਪੂਣੀ ਲੈ ਕੇ ਆਏ ਸੀ ਇੱਧਰ ਆਪਣੀ ਟੀਮ ਵਾਸਤੇ। ਸ਼ੂਟ ਬਈ ਮੇਰਾ ਵੀ ਰੋਲ ਹੈਗਾ ਵੀਡੀਓ 'ਚ, ਹਨਾ, ਉਹ ਤੁਹਾਨੂੰ ਮੈਂ ਚਲੋ ਘਰੇ ਆ ਕੇ ਦੱਸਦਾ ਥੋੜਾ ਜਿਹਾ ਖੁੱਲ ਕੇ, ਤਾਂ ਕਰਕੇ ਇੱਕ ਮਿੰਟ ਰੁਕੋ, ਮੈਂ ਟੀਮ ਦੇ ਦਰਸ਼ਨ ਕਰਾਵਾਂ ਤੁਹਾਨੂੰ, ਠੀਕ ਆ ਕਿ ਨਹੀਂ? ਟੈਣਾ ਨਾ ਨਾ ਸਿਰਾ ਸਾਰੇ।
ਸ਼ੂਟਿੰਗ ਹੋਈ ਜਾਂਦੀ ਹੈ।
ਲੈ ਲਿਆ ਮੈਨੂੰ ਵੀ ਰੋਲ 'ਚ ਇਹਨਾਂ ਨੇ, ਮੇਰਾ ਵੀ ਰੋਲ ਹੈਗਾ ਵੀਡੀਓ 'ਚ, ਬਸ ਸਿਉਣਾ, ਬਸ ਸਪੋਰਟ ਕਰੋ।
ਡਾਕਟਰ ਸ਼ੌਂਕੀ ਜੀ ਬੈਠੇ ਆ।
ਡਾਕਟਰ ਸ਼ੌਂਕੀ ਜੀ ਵੀ ਆ ਰਹੇ ਨੇ ਵੀਡੀਓ 'ਚ ਇਹਨਾਂ ਦੀ, ਠੀਕ ਹੈ ਕਿ ਨਹੀਂ? ਤੇ ਕਰਿਓ ਚੈੱਕ ਸਾਰੇ। ਓਕੇ ਰਿਪੋਰਟਾਂ। ਕਿੱਥੇ ਕੁ ਆ ਗਏ ਸੀ ਜਿਹੜੇ ਆਈ ਜਾਂਦੇ ਬਿਸ਼ਨੰਦੀ ਵਾਲੇ? ਹਾਂ, ਗੱਗੜ ਆ ਗਏ ਸੀਗੇ। ਚੱਲ ਕੋਈ ਨਾ, ਕੋਈ ਮਿਲਣ ਵੀ ਆਈ ਜਾਂਦਾ ਯਾਰ। ਮੈਂ ਚੱਲ ਕੋਈ ਨਾ, ਬੈਠੇ ਹਾਂ ਤਾਂ ਸਾਰੇ ਅਸੀਂ। ਲੈ ਜੀ, ਤੇ ਇੱਧਰ ਬੱਚੇ ਨੂੰ ਦੇ ਕੇ ਹਟੇ ਸੀਗੇ ਛੋਲੇ। ਲੈ।
ਤੁਹਾਡੇ ਕੋਲ ਆਇਆ ਇੱਥੇ ਕਦੇ?
ਕਦੇ ਵੀ ਨਹੀਂ ਆਇਆ, ਅੱਜ ਹੀ ਆਇਆ।
ਬੈਂਟਰ।
ਹਾਂ।
10 ml ਬੈਂਟਰ ਦੇ ਇਹਨੂੰ।
ਇਹ ਤੈਨੂੰ ਨਹੀਂ ਪਤਾ।
ਅੱਛਾ।
ਇਹ ਆਪਾਂ ਨੂੰ ਵੇਖਣੀ ਹੈ ਵੀ ਕੀ ਕਰੀ ਜਾਂਦੇ ਆ।
ਅੱਛਾ।
ਸਮਝ ਗਿਆ ਗੱਲ?
ਲਓ ਜੀ।
ਇਹਨੇ ਫਿਰ ਹੱਥ ਨਾਲ ਗੱਲ ਵੀ ਕਰਨੀ ਉੱਥੇ ਆ ਕੇ।
ਇਹ ਤਾਂ ਫਿਰ ਐਨੀ ਤਾਂ ਹੁੰਦੀ ਆ।
ਕਰ ਦੇ ਫਿਰ, ਮੇਰਾ ਕੀ ਸਾਗ ਖੜਾ
ਇੰਨੇ ਕੁ ਉਹ ਦੇ ਤੇ ਛੋਲਿਆਂ ਦੇ ਦਾਣੇ, ਠੀਕ ਹੈ ਕਿ ਨਹੀਂ? ਕਈ ਵਾਰ ਮੂੰਹ ਚੋਂ ਗਲਤ ਨਿਕਲ ਜਾਂਦਾ ਤਾਂ ਕਰਕੇ, ਤੇ ਉਹਦੀ 10 ml ਪਾਣੀ ਵਾਧੂ ਹੈ।
ਖੋਪੇ ਵਾਲਾ ਪਾਣੀ।
ਹਾਂ, ਬਾਹਲਾ ਡਕਾਉਣਾ ਨਹੀਂ, ਬਾਹਲਾ ਰਜਾਉਣਾ ਨਹੀਂ, ਨਾਰਮਲ ਰੱਖੇ, ਠੀਕ ਹੈ ਕਿ ਨਹੀਂ? ਪਹਿਲਾਂ ਨਿੱਕੇ ਘਰੇ ਆਪਾਂ ਤੇ ਦੇ ਦੇ ਛੋਲੇ ਮਾਰਦੇ ਸੀ ਬੱਚੇ, ਇੱਥੇ ਤੱਕ ਗਾਂ ਗਾਂ ਤੱਕ ਕੱਢ ਦਿੰਦੇ, ਉੱਤੋਂ ਮਾਰਦੇ 60-60 ml ਪਾਣੀ, ਤੇ ਹੋਰ ਕੀ ਕਰਨਾ?
ਪੋਟਾ ਰੁਕ ਜਾਂਦਾ ਬਾਅਦ ਚ, ਪੋਟਾ ਜਾਮ।
ਉਹ ਮਰ ਜਾਂਦੇ ਸੀ, ਉਦੋਂ ਪਤਾ ਹੀ ਨਹੀਂ ਹੁੰਦਾ ਸੀਗਾ, ਸੱਚੀ ਗੱਲ ਹੈ। ਲੈ ਭਾਈ।
ਦੇ ਚਾਹਣਾ ਅੰਡਾ ਨੂੰ।
ਇੰਨਾ ਕੰਮ ਹੈ, 10 ml ਪਾਣੀ ਦੇਤਾ, ਠੀਕ ਹੈ, ਉੱਤੋਂ ਦੇ ਛੋਲੇ, ਤੇ ਇਹ ਬੱਚਾ ਆਪਣਾ ਹੈਂਡ ਟ੍ਰੇਨ ਹੈ ਬਸ ਅੱਜ ਤੋਂ ਇੰਨਾ ਹੀ ਕੰਮ ਹੈ। ਇਧਰ ਆ ਭਰਾ ਆਇਆ ਹੋਇਆ, ਮਾੜਾ ਬਾਈਕ ਨਹੀਂ ਕਰੋ ਕੈਮਰਾ।
ਬਸ।
ਤੇ ਬਾਈ ਦੱਸੋ ਮਾੜਾ ਕਿਹੜੇ ਪਿੰਡੋਂ ਆਏ ਆ ਪਹਿਲਾਂ ਤਾਂ?
ਬਿਸ਼ਨੰਦੀ ਪਿੰਡ ਆ ਭਰਾ ਆਪਣਾ, ਜੈਤੋ ਕੋਲੇ।
ਤੇਰੀ ਬਸਨੰਦੀ, ਠੀਕ ਹੈ।
ਹਾਂ।
ਤੇ ਇਹਨੇ ਭਰਾ ਨੇ ਫੋਨ ਕੀਤਾ, ਮੈਂ ਕੋਈ ਗੱਲ ਨਹੀਂ, ਸਾਰੀ ਟੀਮ ਇੱਥੇ ਬੈਠੀ ਹੋਈ ਹੈ, ਆ ਜਾਓ।
ਸ਼ੂਟਿੰਗ ਚੱਲੀ ਜਾਂਦੀ ਹੈ।
ਹਾਂ, ਬਸ ਬਸ, ਇੰਨਾ ਨਹੀਂ ਲੱਗਦਾ ਹੁੰਦਾ। ਤੇ ਹੋਰ ਓਕੇ ਭਰਾ, ਸੈੱਟ ਹੈ ਜਮਾ।
ਹਾਂ ਹਾਂ, ਵਧੀਆ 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 ਬਾਈ।
ਅੱਜ ਫੇਰ ਪਹੁੰਚ ਗਏ ਬਈ ਅਸੀਂ ਸ਼ੁਭਦੀਪ ਪਿਉਰੀ ਕੋਲੇ, ਕਬੂਤਰੀ ਲੈਣ ਆਏ ਸੀ ਬੱਚੇ ਪਲਾਉਣ ਨੂੰ। ਲੈ ਦਿਖਾ ਕਬੂਤਰੀ ਚੋਬਰਾ, ਖੱਟੀਆਂ ਪੀਲੀਆਂ ਜਿਹੀਆਂ ਦੀ ਹੈ ਤੇ ਕਾਲੀ ਨੋਕ ਹੈ।
ਕਾਲੀ ਚੀਨੀ ਆ।
ਇਹ ਬਈ ਉਹ ਕਬੂਤਰੀ ਹੈ, ਪਾ ਦੇ ਬਈ ਇਹਨੂੰ ਕੋਈ ਨਾ ਝੋਲੇ 'ਚ, ਜਿਹੜੀ ਇੱਕ ਹੀ ਇਹਨਾਂ ਦਾ ਬਾਈ ਛੱਡਿਆ ਤੇ ਇੱਕ ਹੀ ਜਿੱਤਿਆ ਉਹ, ਤੇ ਇਸ ਤੋਂ ਬਾਅਦ ਇਹਨਾਂ ਨੇ ਕਢਾਏ ਹੀ ਨਹੀਂ, ਗੱਲ ਮੁੱਕੀ ਰਾਂਦ ਗਈ ਇਹਨਾਂ ਦੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਚਲੋ ਮੈਂ ਇਹਦੇ ਤਾਂ ਬੱਚੇ ਪਲਾਵਾਂਗੇ। ਇਹਦੇ ਨਾਲ ਦੇ ਦੋ ਬੱਚੇ ਨਿਕਲਣ ਵਾਲੇ ਕਿ ਨਿਕਲੇ ਆਏ? ਨਿਕਲਣ ਵਾਲੇ ਆ, ਕੋਈ ਚੱਕਰ ਨਹੀਂ, ਉਹ ਬੱਚੇ ਆਪਾਂ ਘਰੇ ਜਾ ਕੇ ਅੱਡੇ ਲਵਾਵਾਂਗੇ ਤੇ ਗਾਂਹ ਨੂੰ ਆਪਾਂ ਛੱਡਾਂਗੇ ਬਾਜ਼ੀਆਂ ਉਹਨਾਂ ਨੂੰ, ਠੀਕ ਹੈ ਕਿ ਨਹੀਂ? ਬਸ ਆਏ ਸੀ ਕਬੂਤਰੀ ਫੜਨੀ ਆਏ ਸੀਗੇ ਮੈਂ ਤੇ ਭਰਾ ਆਹ ਆਪਣਾ ਕਿਹੜਾ ਬਿਸ਼ਨੰਦੀ ਵਾਲਾ ਹਨਾ ਬਈ। ਇਹ ਕਹਿੰਦਾ ਮੈਂ ਵੀ ਨਾਲ ਚੱਲਦਾ, ਵਿਹਲੇ ਹੀ ਆ ਕਹਿੰਦਾ। ਮੈਂ ਕਿਹਾ ਚਲੋ ਫਿਰ ਵਿਹਲੇ ਹੀ, ਮੈਂ ਦੇਖੀ ਆ, ਉਹ ਵੀ ਸਹੀ ਗੱਲ ਹੈ, ਇੱਕੋ ਜਿਹੀ ਹੈ ਤਾਂ ਕਰਕੇ।
ਇੱਕੋ ਜੀ।
ਤੇ ਬਸ ਪਰ ਘਰੇ ਨਹੀਂ ਆਂਦੇ, ਟਾਈਮ ਲੱਗ ਜੂ ਬਾਹਲਾ ਉਦਣ ਨੂੰ, ਜੇ ਉਦਣ ਬੱਚਾ ਮਾਰ ਰਹੇ ਬੈਠੇ ਬੈਠੇ ਨੇ ਆਪਾਂ ਹਨਾ, ਤਾਂ ਮੁੜਦੇ ਹੀ ਆਏ ਤਾਂ ਠੀਕ ਹੈ ਕਿ ਨਹੀਂ? ਤੇ ਆਪਣਾ ਉਸਤਾਦ ਸੁਖਜਿੰਦਰ ਜੀ ਕਿੱਧਰ ਗਏ ਪਿਉਰੀ ਵਾਲੇ?
ਉਹ ਅੱਜ ਹੈ ਹੀ ਨਹੀਂ ਘਰੇ ਅੱਜ।
ਘਰੇ ਹੈ ਨਹੀਂ? ਨਹੀਂ ਤਾਂ ਇੱਥੇ ਮੂਹਰੇ ਹੁੰਦੇ ਹਨਾ ਉਹ ਆਪ ਜੀ ਖੁਦ। ਚੱਲ ਠੀਕ ਆ, ਤਾਂ ਹੁਣੀ ਆਂਦਾ ਸੀ ਮੇਰਾ ਮਿਸਤਰੀ ਡੌਨ ਸਾਹਿਬ ਗੋਣੇ ਦਾ ਭਰਾ ਹਨਾ।
ਹਾਂ, ਉਹਦਾ ਭਰਾ ਹੈ।
ਠੀਕ ਹੈ, ਚਲੋ ਓਕੇ ਫਿਰ ਮੁੰਡਿਆ, ਮੈਂ ਚੱਲਦੇ ਆਂ ਅਸੀਂ ਯਾਰ।
ਠੀਕ ਹੈ ਬਾਈ।
ਓਕੇ ਭਰਾ।
ਓਕੇ। ਹਾਂਜੀ ਬਾਬਿਓ, ਆ ਗਏ ਘਰੇ ਤੇ ਕਬੂਤਰੀ ਵੀ ਲਿਆਂਦੀ, ਤੇ ਕਬੂਤਰੀ ਬਸ ਸਿੱਧੀ ਬੈਠ ਕੇ ਹੀ ਛੱਡ ਦਿਆਂਗੇ ਬਈ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਸਿੱਧੀ ਕਰਤੀ ਬੈਠ ਕੇ ਟਰਾਂਸਫਰ, ਤੇ ਤੁਹਾਡੀ ਨੂੰ ਉਹ ਤੁਹਾਡੀ ਦਰੰਗ ਵਾਲੇ ਆ ਭੈਣ, ਉਹ ਵਿੱਚ ਵੱਜਦੇ ਆ ਕੇ, ਕੋਈ ਦਿੱਕਤ ਨਹੀਂ। ਬਸ ਇਹ ਤੋਂ ਆਪੇ ਕਿਸੇ ਨਾ ਕਿਸੇ ਕਬੂਤਰ ਨਾਲ ਲੱਗ ਕੇ ਜਦੋਂ ਆਂਡੇ ਧਰ ਲਏ ਤੇ ਉਦੋਂ ਬਾਅਦ ਆਪਣੇ ਬੱਚੇ ਬੁੱਚੇ ਪਲਾਉਣ ਦੇ ਕੰਮ ਆ ਜੂਗੀ। ਉਹ ਬੇਟੀ ਸਾਹਮਣੇ ਕਾਲੀ ਚੀਨੀ, ਇਹ ਉਹ ਚਿੱਟੀਆਂ ਵਾਲੇ ਦੀ ਭੈਣ ਹੀ ਜਿਹੜਾ ਉਹਦਾ ਮਣੀਆਂ ਵਾਲੇ ਜਿੱਤਿਆ ਸੀਗਾ। ਇੱਕ ਇਹ ਸੀ ਤੇ ਇੱਕ ਬਸ ਉਹ ਜਿਹੜਾ ਆਪ ਜਿੱਤਿਆ ਸੀ ਉਹ ਰਹਿ ਗਿਆ ਉਹਨਾਂ ਕੋਲੇ, ਤੇ ਉਹਦੇ ਮਾਂ ਪਿਓ ਰਹਿ ਗਏ ਮੈਨੂੰ ਲੱਗਦਾ। ਤੇ ਇਹ ਆਪਾਂ ਲਿਆਂਦੀ ਉਹਨਾਂ ਤੋਂ, ਠੀਕ ਹੈ ਕਿ ਨਹੀਂ, ਬੱਚੇ ਪਲਾਉਣ ਨੂੰ, ਹੋਰ ਕੁਝ ਨਹੀਂ ਕਰਨਾ। ਬਾਕੀ ਹੋਰ ਕੋਈ ਕਬੂਤਰ ਹੁੰਦਾ ਉਹ ਪਾਸੇ ਪੂਸੇ ਵੀ ਛੱਡ ਲੈਂਦੇ ਹੁੰਦੇ ਆਪਾਂ। ਜਿਹੜਾ ਪਿਓਰ ਕੋ ਕਬੂਤਰ ਆ ਉਹਦਾ ਕੋਈ ਡਰ ਨਹੀਂ ਆਪਾਂ ਨੂੰ, ਉਹਨੂੰ ਸਿੱਧਾ ਆਪਾਂ ਆਪਦੇ ਕਬੂਤਰ ਰਲਾ ਸਕਦੇ ਲਿਆ ਕੇ। ਬਾਕੀ ਬਲਜੀਤ ਵੀ ਆਉਂਦਾ ਹੁਣ ਇੱਥੇ ਕਿਤੇ ਕਣਕ ਚੱਕੀ, ਉਹਦਾ ਹੀ ਫੋਨ ਆਇਆ ਸੀ, ਕਹਿੰਦੇ ਮੈਂ ਕਣਕ ਲੈ ਕੇ ਆਉਣਾ ਜਿਹੜੀ ਆਪਾਂ ਉਹਨੂੰ ਸਾਫ਼ ਕਰਾਉਣੀ ਦਿੱਤੀ ਸੀ। ਲਓ ਜੀ, ਬਲਜੀਤ ਵੀ ਆ ਚੁੱਕਿਆ ਕਹਿੰਦੇ। ਖੜ ਜਾ ਖੜ ਜਾ, ਲਵਾ ਗਈ ਕੱਟਾ ਲਵਾ ਕੇ ਆਪ ਲਾਵੇਂ ਕੱਲਾ।
ਉੱਥੇ ਹੀ ਲੈ ਜਾਂਦਾ।
ਅੰਦਰ ਨਹੀਂ, ਆਪਾਂ ਇੱਥੇ ਬਾਹਰ ਰੱਖਣਾ ਡਰਮ ਇੱਧਰ ਖੜ ਜਾ ਇੱਕ ਮਿੰਟ। ਨਹੀਂ ਕੋਈ ਨਾ, ਐ ਤਾਂ ਬਹੁਤ ਗੱਟੇ ਲਾਏ ਬਲਜੀਤ ਨੇ, ਸਾਰਾ ਹਿਸਾਬ ਹੈ।
ਕੀਤਾ ਕੀ ਹੈ? ਜੱਫੀ ਪਾ ਲੈਣੀ।
ਕੀਤਾ ਕੀ ਹੈ? ਆਏ ਹਾਏ,
ਜੱਫੀ ਪਾ ਲਈ ਤਾਂ।
ਇੱਥੇ ਬਾਹਰ ਹੀ ਰੱਖ ਲਿਆ ਕਰਾਂ ਬਲਜੀਤ, ਮੈਂ ਤਾਂ ਕਹਿਣਾ ਨੂੰ ਆਪਾਂ ਡਰਮ 'ਚ ਪਾਉਣੀ ਹੈ ਇਹ ਕਣਕ। ਚੱਲ ਠੀਕ ਆ, ਪਹੁੰਚ ਜਾ ਬਾਈ, ਸਿੱਧਾ ਇੱਧਰ ਦੀ ਟੱਪ ਜੀ, ਮੈਂ ਤਾਂ ਕਹਿਣਾ ਕਾਲ ਚਰਾਣੀ ਤੋਂ ਸਿੱਧਾ ਕੋਟਲੀ।
ਹੁਣ ਮੈਂ ਕਿੱਧਰ ਦੀ ਜਾਵਾਂ?
ਇੱਥੋਂ ਆ ਬਾਦਲਾ ਰੋਡ ਤੋਂ ਆਏ ਹੋ, ਇਦੋਂ ਅਗਲਾ ਰੋਡ ਹੈ ਕਾਲ ਚਰਾਣੀ ਵਾਲਾ ਹੀ ਹੈ, ਸਿੱਧਾ ਕਾਲ ਚਰਾਣੀ ਆਏ ਇੱਥੋਂ ਸਾਹਮਣੇ ਹੀ, ਤੇ ਉਦੋਂ ਸਿੱਧਾ ਕੋਟਲੀ ਫਰੀਦਕੋਟ ਬਸ। ਹਾਂ।
ਠੀਕ ਹੈ, ਤੇ ਭਰਾ ਆਪਣਾ ਉਧਰ ਕੋਈ ਜੇ ਕੋਈ
ਕਰਨਾ ਹੋਇਆ ਜ਼ਰੂਰ
ਓਕੇ ਬਾਈ, ਜ਼ਰੂਰ, ਕੋਈ ਗੱਲ ਨਹੀਂ। ਠੀਕ ਆ ਬਾਈ, ਚੰਗਾ। ਤੇ ਆਪਾਂ ਵੀ ਬਾਬੇ ਚੱਲੀਏ ਘਰੇ ਹਨਾ, ਭਰਾ ਨੂੰ ਵੀ ਤੋਰਤਾ ਆਪਾਂ। ਹੈ ਤਾਂ ਸੀਗਾ ਬਾਈ ਬਸ਼ਨੰਦੀ ਤੋਂ ਇੱਥੇ ਦੇ ਫਰੀਦਕੋਟ ਕੋਟਲੀ ਨਾਨਕਾ ਨਾਲ ਹੀ ਪਿੰਡ ਹੈ। ਆ ਮੈਂ ਮਿਲਣ ਆਇਆ ਕਰੂ, ਮੈਂ ਕੋਈ ਦਿੱਕਤ ਨਹੀਂ ਬਾਈ, ਜਦੋਂ ਮਰਜ਼ੀ ਆਈ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਆਪਾਂ ਘਰੇ, ਵੈਸੇ ਘਰੇ ਕੀ ਲੈਣ ਜਾਂਦੇ ਯਾਰ ਆਪਾਂ? ਆਪਾਂ ਉਧਰ ਘਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਮੇਰੇ ਤਰ੍ਹਾਂ ਹਨਾ। ਹਾਂ, ਮੁੜ ਕੇ ਚੱਲ ਗਏ। ਤੇ ਬਈ ਵੈਸੇ ਤਾਂ ਹੋ ਗਏ ਲੇਟ, ਪਰ ਕੋਈ ਦਿੱਕਤ ਵਾਲੀ ਗੱਲ ਨਹੀਂ। ਫੇਰ ਬਲਬ ਲਾਤਾ ਆਪਾਂ ਤੇ ਪਾਈਏ ਦਾਣੇ। ਤੇ ਇਧਰ ਚੋਬਾ ਜੀ ਪਹੁੰਚੇ ਹੋਏ ਨੇ, ਇਧਰ ਗੇਲਾ ਜੀ ਵੀ ਆਏ ਹੋਏ ਨੇ ਸਾਡੇ। ਆ ਫੜਿਓ ਤੁਸੀਂ ਕੈਮਰਾ, ਮੈਂ ਦਾਣੇ ਪਾ ਦੇਣਾ ਛੇਤੀ ਛੇਤੀ।
ਥੱਲੇ ਫੋਕਸ ਕਰ ਮੇਰੇ ਦੇ।
ਇੱਕ ਮਿੰਟ, ਐ ਇੰਨਾ ਨਾ ਮੇਰੀ ਵੀਡੀਓ ਦੇ ਕੰਮ ਨਹੀਂ ਕਰਨੀ ਤੂੰ, ਮੈਂ ਡਾਕਟਰ ਚੌਂਕੀ ਆ।
ਕਰਨਾ।
ਆਇਓ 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 ਬੇਟਾ। ਲਓ ਜੀ, ਇੱਧਰ ਰੱਖ ਦੇ ਦਾਣੇ ਤੇ ਇੱਧਰ, ਉਹ ਨਹੀਂ, ਇੱਧਰ ਕਰ, ਮੇਰੇ ਕੰਨੀ, ਮੇਰੇ ਕੰਨੀ ਕਰੋ ਫੋਕਸ, ਉਹਦੇ ਕੰਨੀ ਡਾਕਟਰ ਗੇਲੇ ਕੰਨੀ ਨਹੀਂ ਕਰਨਾ।
ਪਤਾ ਉਹ ਫੋਕਸ ਕਰ ਫਿਰ। ਤੂੰ ਫੋਕਸ ਕਿਆ ਕਰ।
ਆਇਓ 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 ਪੁੱਤ। ਤੇ ਇਧਰੋਂ ਇੱਕ ਹੋਰ ਕੰਮ ਕਰਨਾ ਪੈਂਦਾ ਨਾਲ ਨਾਲ, ਬੜਾ ਇੱਥੇ ਬਾਹਰ ਚਿੜੀਆਂ ਦੇਖ ਫੜ ਜਾ ਤੇ ਆ ਜੋੜੀ ਨੂੰ ਐਂ ਕਰਕੇ ਆਜ਼ਾਦ ਕਰਨਾ ਪੈਂਦਾ।
ਹਾਂਜੀ।
ਤੇ ਜਦੋਂ ਦਾਣੇ ਪਾਣੀ ਖਾ ਲਏ, ਉਹਨੂੰ ਫੇਰ ਕੈਦ ਉੱਥੇ ਦੀ ਉੱਥੇ ਹੀ। ਫਲੈਸ਼ ਜੀ, ਹਾਂ ਜਾਗ ਪੀ ਲੈ।
ਆਪੇ ਹੀ ਆਊ ਪੀ।
ਹੁਣ ਪਹਿਲਾਂ ਬਲਬ ਛੱਡ ਕੇ ਜਗ੍ਹਾ ਨਹੀਂ ਆ।
ਉਹਦੇ ਵਾਂਗੂ ਦਬਕੇ ਨਾਲ।
ਚਲ ਆ ਲੈ ਆ ਜੋ ਜਾਗੜ ਹੈ ਮਤਲਬ ਹੈ ਬਾਹਰਲਾ ਜਾਗ ਪਿਆ ਯਾਰ, ਕੀ ਗੱਲ ਹੋ ਗਈ ਇਹਨੂੰ? ਆ ਜਾ ਚੱਲ ਚੱਲ ਆ ਲੈ ਕਬੂਤਰ ਨਹੀਂ ਆਪੇ ਜਾਊਗਾ ਯਾਰ।
ਵਾਹ, ਧਮਕੀ ਬਾਤ ਏਡੇ ਹੋਏ।
ਓ ਯਾਰ।
ਲਾ।
ਹਾਂਜੀ ਬਾਬੇ, ਦਮਣੀ ਨੇ ਬਲਬ ਚਲਾਇਆ। ਓ
ਉਹ ਤੇਰੀ
ਇਹ ਮਰੂਗਾ ਇਹ ਬਈ, ਤਾਂ ਤੋਂ ਜੋੜ ਹਾਲ ਦੇ ਹਾਲਾਤ ਦਮਣੀ ਦਾ ਦੇਖਣਾ।
ਅੰਨੇ ਹੋ ਜਾਂਦੇ ਆ ਖਾ ਕੇ।
ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਦਿਖਾ ਕੇ ਦਾਣੇ ਪਾਉਂਦੇ ਕੋ ਤੁਸੀਂ ਦੇਖੇ ਨਹੀਂ ਹੋਣੇ ਪਰ। ਨਾ ਨਾ, ਨਹੀਂ, ਇਹ ਕੰਮ ਨਹੀਂ ਕਰਨਾ ਆਪਾਂ।
ਤੂੰ ਗੇਲਾ ਜੱਟ ਹੈ, ਤੂੰ ਗੇਲਾ ਜੱਟ ਹੈ।
ਉਹ ਨਹੀਂ ਗੇਲਾ ਯਾਰ, ਗੇਲਾ। ਲਓ ਜੀ, ਪਾ ਦਈਏ ਦਾਣੇ ਇਹਨਾਂ ਨੂੰ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਲੋਕ ਆਖਣਗੇ ਡੱਕੇ ਵਾਲੇ ਨੇ।
ਆਏ ਓਕੇ, ਬਸ। ਲਓ ਬਾਬਿਓ, ਤੇ ਇਧਰ ਆਪਣੇ ਆਹ ਚੋਬਰਾ ਕੌਲੀ ਧੋ ਕੇ ਪਾਣੀ ਦੀ ਭਰ ਲਿਆ, ਜਾਂਚ ਕੇ ਕੰਨੀਆਂ ਤੱਕ ਭਰ ਲਈ। ਤੇ ਇਹ ਵੀ ਇਧਰ ਪਿੰਜਰੇ ਵਾਲੇ ਕਬੂਤਰਾਂ ਨੂੰ ਰੱਖ ਦਈਏ ਦਾਣੇ ਆਪਣੇ ਨੂੰ। ਆਇਓ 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 ਪੁੱਤ। ਤੇ ਇਧਰ ਇਹ ਬੱਚੇ ਨੂੰ ਬ్రో, ਇੱਕ ਮਿੰਟ ਰੁਕ ਜਾਓ, ਦਿਖਾ ਦਿੰਦਾ। ਇਹ ਬੱਚੇ ਨੂੰ ਬਈ ਛੋਲੇ ਦੇਤੇ ਸੀ ਆਪਾਂ ਤੇ ਪਾਣੀ ਵੀ ਦੇਤਾ। ਇਹ ਓਕੇ ਰਿਪੋਰਟਾਂ, ਠੀਕ ਹੈ। ਹੁਣ ਇਹਨੂੰ ਆਪਾਂ ਕੱਲ ਨੂੰ ਚੈੱਕ ਕਰਾਂਗੇ ਵੀ ਕੀ ਬਣਦਾ ਹੈਗਾ। ਫੁੱਲ ਭਰ ਲਈ ਬਾ, ਚੱਲ ਵਾਹ ਹੀ ਹੈ, ਕੋਈ ਗੱਲ ਨਹੀਂ।
ਹਾਂਜੀ, ਥੋੜੀ ਉਣੀ ਹੋ ਗਈ।
ਉਹ ਨਹੀਂ ਹੋ ਗਈ, ਡੁੱਲ ਗਈ ਆਉਂਦੀ ਆਉਂਦੀ।
ਡੁੱਲ ਜਾਂਦੇ, ਡੁੱਲ ਜਾਂਦੇ ਨੇ।
ਚੱਲ ਇੱਥੇ ਰੱਖ ਕੇ ਤੈਨੂੰ ਕੋਈ ਨਾ।
ਹੁਣ ਬਿਮਾਰੀਆਂ ਦਾ ਰਾਜ।
ਇਹ ਬਸ ਮੈਂ ਤਾਂ ਇੱਥੇ ਵੀ ਡੋਲੇਗਾ, ਚੱਲ ਕੋਈ ਗੱਲ ਨਹੀਂ।
ਇੱਕ ਪਾ ਦਈਏ।
ਲਓ ਜੀ, ਇੱਧਰ ਰੱਖ ਦਈਏ, ਉਹ ਪਾ ਦੇ ਇਹਨੂੰ ਪਾਣੀ ਤੇ ਕੱਲ ਨੂੰ ਧੋ ਕੇ ਪਾਵਾਂਗੇ। ਦੋ ਕੁ ਦਿਨਾਂ ਤੋਂ ਭਾਂਡਾ ਧੋ ਦੇ ਪਾਣੀ ਵਾਲਾ।
ਪਾਣੀ।
ਇੱਕ ਮਿੰਟ ਜੀ, ਉੱਤੋਂ ਲੈ ਦੇ ਚੱਕ ਕੈਪ ਆਪਾਂ ਤੇ ਇੱਥੋਂ ਐ ਕਰਕੇ ਮਾਰਦੇ ਛੱਲ ਆਪਾਂ, ਸਮੁੰਦਰੀ ਛੱਲ, ਠੀਕ
ਉਹ ਚੱਲ ਮਹੀਨਾ। ਹਾਏ
ਸਮੁੰਦਰੀ
ਹੈ। ਤੇ ਐਂ ਕਰਕੇ, ਇੱਕ ਮਿੰਟ ਦਮਨੀ ਜੀ, ਜਦੋਂ ਐਂ ਕਰਕੇ ਭਰ ਗਿਆ ਉਦੋਂ ਦਾ ਬਸ ਕਰ ਕਿਉਂਕਿ ਜੇ ਬਾਹਲਾ ਭਰਾਂਗੇ ਪਾਣੀ ਡੁੱਲ ਜੂ।
ਫਿਰ ਉੱਤੋਂ ਦੀ ਕਰਦੇ। ਹਾਂਜੀ।
ਡੁੱਲੂ ਹੀ ਉਹ ਤਾਂ।
ਹਾਂਜੀ।
ਇਧਰੋਂ ਢੱਕ ਦਗੇ, ਓਕੇ ਹੋ ਗਈ ਰਿਪੋਰਟ। ਦਾਣੇ ਵੀ ਪਾਤੇ, ਪਾਣੀ ਵੀ ਪਾਤੇ।
ਆ ਪਿਛਲੇ।
ਹਾਂਜੀ, ਹੁਣ ਚੱਲਦੇ ਆਪਾਂ ਉਧਰ, ਤੇ ਉਦੋਂ ਪਹਿਲਾਂ ਤੇਰੀਆਂ ਮਾੜੀਆਂ ਕਿਤਾਬਾਂ ਜਿਹੀਆਂ ਵਿਖਾ ਚੱਲ ਗਿਆ ਪਹਿਲਾਂ ਤੂੰ ਭਰੇ ਐ ਵਰਕੇ। ਖੜ ਜਾ ਹੌਲੀ ਹੌਲੀ।
ਦਸ਼ਮੇਸ਼ ਸਕੂਲ ਨਾਲ ਸਾਰਿਆਂ ਨਾਲੋਂ ਘਟੀਆ ਸਕੂਲ ਹੈ।
ਲੰਬੀ ਵਾਲਾ ਦਸ਼ਮੇਸ਼ ਸਕੂਲ।
ਸਾਰਿਆਂ ਨਾਲੋਂ ਪਹਿਲਾਂ ਮੈਂ ਇੱਥੇ ਘੱਟੋ ਘੱਟ ਵੀ 5-6 ਸਾਲ ਲਾਏ ਆ ਮੇਰੇ।
ਹਾਂ, ਤੇ ਇਹ ਕਿਹੋ ਜਿਹਾ ਸਕੂਲ ਹੈ?
ਐਡਾ ਫੁੱਦੂ ਸਕੂਲ ਹੈ ਵੀ ਇੱਥੇ ਕੋਈ ਜਾਵੇ ਨਾ।
ਜਮਾਂ ਘਟੀਆ ਹੈ।
ਜੇ ਜਿਹਨੇ ਪੜ੍ਹਨਾ ਹੈ ਉਹ ਤਾਂ ਜਾਵੇ ਨਾ, ਜਿਹਨੇ ਕਲਾਸਾਂ ਗਿਣਨੀਆਂ ਹੈ, ਉਹ ਹੱਸ ਕੇ ਜਾਵੇ।
ਤੇ ਜਿਹਨੇ ਬਾ ਫਿਰ ਠੀਕ ਹੈ, ਫਿਰ ਇਹਦਾ ਮਤਲਬ ਆਪਣਾ ਚੋਬਰ ਕੀ ਕਰਦਾ ਉੱਥੇ?
ਇਹ ਹੱਸ ਕੇ ਬਸ ਕੱਲਾ ਵੀ ਕਲਾਸਾਂ ਪੂਰੀਆਂ ਕਰਨ ਜਾਂਦਾ।
ਬਾ ਫਿਰ ਠੀਕ ਹੈ।
ਉਹ ਮੈਂ ਜਮਾਂ ਨਾ ਪੜ੍ਹੇ।
ਆ ਬਈ ਤੁਸੀਂ ਆਪ ਦੇਖੋ, ਆਹ ਡਾਇਰੀ ਕਿੰਨੇ ਰੁਪਈਆਂ ਦੀ ਹੈ? ਵੱਧ ਤੋਂ ਵੱਧ 50, 40, 100 ਰੁਪਿਆ। ਇਹ ਕਿੰਨੇ ਦਿੱਤੇ ਤੈਨੂੰ?
ਮੈਂ ਤਾਂ ਦਿੱਤੇ ਨਹੀਂ ਰੁਪਏ।
ਦਿੱਤੇ ਨਹੀਂ ਰੁਪਈਏ?
ਭੱਲ ਸੀ ਕਰਦੇ।
ਕਿੰਨੇ ਦੀ? 300?
300 ਦੀ।
300 ਦੀ। ਆ 300 ਦੀ ਡੇਅਰੀ ਹੈਗੀ ਬਈ, ਲੈ।
ਸੁੱਕੀ ਜੀ ਖੋਪੇ ਤੇ ਲਾ ਕੇ।
300 ਵਾਲਾ ਹੈ ਕੀ? ਇਹ ਬਈ ਜਵਾਕਾਂ ਦੀ ਮਾਰਦੇ ਆ, ਸਿੱਧੀ ਜਿਹੀ ਗੱਲ ਹੈ, ਠੀਕ ਹੈ ਕਿ ਨਹੀਂ?
ਖੋਪੇ ਤੇ ਲਾ ਕੇ। ਖੋਪੇ ਤੇ ਲਾ।
ਸੁੱਕੀ ਮਾਰਦੇ।
ਇਹਨਾਂ ਦਾ ਬਾਈਕਾਟ ਕਰੋ। ਆਹ ਵਾਰਨਿੰਗ ਆ ਲੰਬੀ ਦਸ਼ਮੇਸ਼ ਸਕੂਲ ਵਾਲਿਆਂ ਨੂੰ ਵੀ ਇੰਨੀ ਮਾਰਨੋਂ ਹਟ ਜਾਓ ਜਵਾਕਾਂ ਦੀ, ਨਹੀਂ ਇਹ ਤੋਂ ਬਾਅਦ ਮੇਰੇ ਵੱਲੋਂ ਸਖਤ ਕਦਮ ਚੁੱਕਿਆ ਜਾਊਗਾ।
ਉਹ ਦਿੱਤਾ ਜਾਊਗਾ ਉਹ
ਹਾਂ, ਕੀ ਉਹ ਨਹੀਂ, ਇਦੂੰ ਵੱਡਾ ਅਸਤਰ ਚੱਲਾਂਗੇ। ਹੁਣ ਵਾਟਰ ਪਾ ਕੇ ਇਧਰੋਂ ਅੱਖਾਂ ਬੰਨ੍ਹ ਨਿਸ਼ਾਨੇ ਲਾਉਂਦਾ ਰਣਤੀਰ ਖਾਲਸਾ। ਖੜ ਜਾਓ ਜੀ, ਭਰ ਦੇ ਇੱਕ ਮਿੰਟ।
ਨਵਾਂ ਹੀ ਐਡ ਕਰਤਾ ਇੱਥੇ।
ਇੱਧਰ ਵੇਖੋ ਤੁਸੀਂ, ਇੱਕ ਤਾਂ 2-3 ਦਿਨ ਹੋ ਗਏ ਸਾਰੇ ਐ ਪੁੱਛੀ ਜਾਂਦੇ ਆ ਵੀ ਤੇਰਾ ਕੀ ਖਾਧਾ ਹਨਾ। ਖਾਣ ਨੂੰ ਮੈਨੂੰ ਰੋਟੀ ਨਹੀਂ ਮਿਲਦੀ ਵੀ ਹੋਰ ਕੀ ਖਾਣਾ ਮੈਂ। ਇਹ ਬਸ ਜਿੱਦਣ ਮੇਰਾ ਮਨ ਸੈੱਟ ਹੁੰਦਾ, ਕਬੂਤਰੀ ਨਾ ਬਾਹਰ ਨਿਕਲਦੇ, ਛੋਟੀ ਵਿਚਾਰੀ ਬਹੁਤ ਚੰਗੀ ਕਬੂਤਰੀ ਹੈ।
ਉਹ?
ਬੱਚੇ ਬਣਾਉਣ ਨੂੰ ਲਿਆਂਦੀ ਆਪਾਂ ਇਹ।
ਪਰ ਗੇਟ ਭੇੜਦਾ ਕਰਾਂਗੇ।
ਗੇਟ ਬਸ ਦਾਣਾ ਪਾਣੀ ਪਾਤਾ, ਗੇਟ ਭੇੜਦਾ। ਹੋਰ ਇੱਥੇ ਹੁਣ ਕੀ ਆਪਾਂ ਕੋਈ ਅਰਦਾਸ ਕਰਾਉਣੀ ਹੈਗੀ ਹੈ? ਇੱਕ ਮਿੰਟ, ਕਿਵੇਂ?
1009 ਚੋਂ ਠੀਕ ਹੈ 100 ਨੰਬਰ ਆਇਆ ਆ ਦੇਖੋ ਲਾ ਇੱਕ ਨੰਬਰ।
ਕਿਵੇਂ?
1009 ਬਾਈ ਬਾਈ
ਇੱਕ ਮਿੰਟ, 9 ਚੋਂ ਇੱਕ ਨੰਬਰ ਆਇਆ ਹੈ।
ਜ਼ੀਰੋ ਆਈ ਹੈ।
ਜ਼ੀਰੋ ਆਈ ਹੈ।
ਜ਼ੀਰੋ ਆਈ ਹੈ ਤੇ ਇਹ ਕੰਮ ਮੁਰ ਲਾਤਾ ਇੱਥੇ 100 ਲਾਤਾ ਮੁਰੇ 1009 ਚੋਂ 100 ਨੰਬਰ ਆ ਗਿਆ ਇਹਨੂੰ।
1009 ਚੋਂ 101 ਨੰਬਰ ਆ ਗਿਆ।
ਇੱਧਰ ਕੀ 12 ਚੋਂ 95 ਕਿਵੇਂ ਆਣਗੇ?
12 ਚ ਕਿੰਨੇ? 7?
7 ਆਏ ਸੀ।
ਹਾਂ, ਤੇ 9?
7 ਆਏ ਸੀਗੇ।
ਤੇ 9 ਕਰਦੇ।
95 ਲਾ ਦੇ ਨੇ।
95?
95 ਨਹੀਂ, 9.
ਇਹ ਮਗਰ ਦੇਖਾ ਦੇ।
ਬਾਹਲਾ ਪੜ੍ਹਿਆ ਲਿਖਿਆ ਮੁੰਡਾ ਸਾਡਾ ਇਹ।
ਆ ਵੇਲਾ 4.5 ਇੱਧਰ ਵੇਲਾ 9 ਇੱਧਰ ਲਾਤਾ।
9, 9.5। 16 ਚ ਜ਼ੀਰੋ ਆਈ ਹੈ।
16 ਜ਼ੀਰੋ ਆਈ 100 ਲਾਤਾ 116 ਚੋਂ।
ਬਈ ਸਿਰਾ ਹੈ ਸਾਡਾ ਚੋਬਰ, ਇਹਦੀ ਕੋਈ ਰੀਸ ਨਹੀਂ ਕਰ ਸਕਦਾ। ਇਹ ਗੱਲ ਮੁੱਕੀ।
8 ਚੋਂ 3.5 ਨੰਬਰ ਤੇ 135।
ਇਹਨੇ ਨਾ ਦੁਨੀਆ ਫੇਲ ਕਰਨੀ ਹੈ ਇੱਕ ਟਾਈਮ ਤੇ ਜਾ ਕੇ।
ਇਹ ਕਰੀ ਮੈਂ ਕੰਮ ਦਾ ਆ ਕੰਮ ਦੇਖਣਾ।
12 ਚੋਂ 12।
ਉਹ ਮੈਡਮ ਭੁੱਲ ਗਈ ਹੋਊਗੀ ਮੇਰਾ ਹਾਲਾ ਊਂ ਨਹੀਂ ਨਾ ਆਇਆ ਤੈਨੂੰ।
ਨਹੀਂ ਨਹੀਂ, ਮੈਥ ਚੋਂ ਆਏ।
12 ਚ ਉਹ ਖੜ ਜਾ ਪਹਿਲਾਂ ਤਾਂ। ਵਿੱਦਿਆ ਪੜ੍ਹਾਈ ਮਾਫ ਕਰੀਂ, ਵਿੱਦਿਆ ਪੜ੍ਹਾਈ ਮਾਫ ਕਰੀਂ, ਵਾਹਿਗੁਰੂ ਸੱਚੇ ਪਾਤਸ਼ਾਹ।
ਪਹਿਲਾਂ ਮੱਥਾ ਟੇਕੇ ਹੁਣ ਦੇਖਦੇ ਮੱਥਾ।
ਉਹ ਫਿਰ ਹੁਣ ਮੈਨੂੰ ਫੀਲ ਹੁੰਦਾ ਨਾ ਵਿੱਦਿਆ ਪੜ੍ਹਾਈ ਬਾਰੇ।
ਨਹੀਂ ਮਹਾ ਆ ਆ ਪਏ ਆ 12 12 0
ਮੈਥ ਚੋਂ
ਹੈ?
12 0।
12 0।
12 12 ਆਏ ਮਾਹੀ ਭਾਲੂ ਖੜ ਜਾ।
ਖੜ ਜਾ ਮੈਂ ਹੋਣਾ ਯਾਰ।
12।
ਦੂਜੀ ਕਾਪੀ ਤੇ
ਇੱਕ ਵਾਰੀ ਨੰਬਰ ਆਇਆ ਵਿਚਾਰੇ ਨੂੰ, ਹੁਣ ਉਹ ਵੀ ਗਵਾਚ ਗਿਆ।
ਇੱਕ ਵਾਰੀ ਤੇ ਕੋਈ ਗਵਾਚ ਹੁੰਦੇ ਹੈਗੇ।
ਇਹਦੇ ਧਣੀ ਆਈ ਓਏ, ਖੜ ਜਾ।
ਨਹੀਂ, 15 3 15 2।
ਖੜ ਜਾ। ਨਹੀਂ ਨਹੀਂ, ਇਹਦੇ ਤਾਂ ਨੰਬਰ ਹੀ ਨਹੀਂ ਲਾਇਆ ਯਾਰ।
ਉਹ ਇੱਕ ਦੋ ਨੰਬਰ ਨਾ ਸ਼ਰਮ ਮੰਨ ਕੇ ਮੈਡਮ ਦੇ ਦਿੰਦੀ ਆ।
ਆ ਜੀ 12 ਚੋਂ 12 ਆਏ ਸੀ, ਉਹ ਵੀ ਮੈਚ ਚੋਂ।
ਹੈ 12 ਚੋਂ 12, ਓ ਮਾਈ ਗੋਡ, ਸਟਾਰ ਲੱਗਾ।
ਉਹ ਇਹ ਤਾਂ ਹੈ ਇਹ ਕਾਦੂ ਹੈ ਭਾਂ ਦੇ ਲੱਖ ਵਰਗਾ।
ਇਹ ਮੇਰੀ ਗੱਲ ਸੁਣ, ਇਹ ਖੜ ਜਾ। ਨਹੀਂ ਨਹੀਂ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਕਾ ਦੂਆ ਕਦੋਂ ਯਾਰ?
ਇਹ ਕਿੱਥੋਂ ਦੇਖ ਕੇ ਕੀਤਾ ਸੀ, ਦੱਸ ਇਹ?
ਕਿਹੜਾ ਇਹ ਬਈ ਮੈਂ ਆਪ ਕੀਤਾ, ਸਹੁੰ ਲੱਗੇ।
ਹੈ ਸੱਚੀ?
ਸੌ ਪਾ।
ਨਹੀਂ, ਸਹੁੰ ਲੱਗਿਆ, ਆਪ ਕੀਤਾ ਸੀ।
ਨਹੀਂ, ਇਹ ਕਦੋਂ ਹੋਈ ਹੈ?
ਨਹੀਂ ਜਾਣੀ।
ਇਹ ਮੈਨੂੰ ਜੰਟੇ ਨੇ ਸਿਖਾਈ ਸੀਗੀ।
ਨਹੀਂ, ਆ 100 ਚੋਂ ਮਾਈਨਸ 120 ਇਹਦਾ।
ਇਹ ਸੌਖੀ ਆ, ਬਾ ਆਹ ਲਿਖ ਕੇ ਇੱਥੇ ਇਹਨਾਂ ਦਾ ਪਲੱਸ ਲਿਖਣਾ ਹੁੰਦਾ, ਫਿਰ ਇਹਨੂੰ ਸੋਲਵ ਕਰਨਾ ਹੁੰਦਾ।
ਐ ਮੈਂ ਦੱਸਿਆ ਤੈਨੂੰ, ਜਦੋਂ ਚੱਲ ਪਿਆ ਮਾਈਂਡ ਚੱਲ ਪਿਆ ਇਹਦਾ, ਇਹ ਦੁਨੀਆ ਫੇਲ ਇਹਦੇ ਮੂਹਰੇ, ਸਾਰੇ ਸਾਇੰਟਿਸਟਾਂ ਤੋਂ ਉੱਦੀ ਹੈ ਮੁੰਡਾ ਇਹ। ਅੱਜ ਥਾਪੀ ਦਿੱਤੀ ਇਹਨੂੰ ਮੈਂ, ਬਸ ਜਿੱਤ ਕੇ ਮੁੜੂਗਾ ਬਾਜੀ।
6 ਤੋਂ 5 ਆ ਜਿਹੜੇ ਸੀ ਆਇਆ ਆ।
ਆ ਗਏ ਜੀ ਇੱਧਰਲੇ ਘਰੇ। ਇੱਕ ਮਿੰਟ, ਪਹਿਲਾਂ ਤਾਂ ਮੈਂ ਖੀਰ ਰੱਖਾਂ। ਅੱਜ ਖੀਰ ਬਣੀ ਸੀ ਤੇ ਭੁੱਖੇ ਮਰਦੇ, ਮੈਂ ਕਿਹਾ ਯਾਰ ਭੋਰਾ ਲਿਆ ਕੇ ਖਾਣ ਪੀਣ ਨੂੰ। ਬਾਕੀ ਬਰੋ ਰੋਟੀ ਰੋਟੀ ਖਾ ਜਾਂਦੀ ਮੈਂ, ਠੀਕ ਹੈ, ਤੇ ਨਹਾ ਵੀ ਲਿਆ, ਪਰ ਨਹਾ ਕੇ ਕੱਪੜੇ ਉਹੀ ਪਾਲੇ। ਚੱਕਰ ਕੀ ਹੈ ਨਾ, ਮੈਂ ਘਰੇ ਜਾਣ ਦਾ ਜੀ ਨਹੀਂ ਕੀਤਾ ਮੇਰਾ, ਹਨਾ। ਮੈਂ ਨਹਾ ਨੂੰ ਤੇ ਇੱਧਰ ਹੀ ਲਿਆ, ਮੈਂ ਖੀਰ ਹੀ ਚੱਕਣ ਗਿਆ ਸੀਗਾ। ਨਹਾ ਕੇ ਫਿਰ ਕੱਪੜੇ ਝਾੜ ਕੇ ਉਹੀ ਪਾਲੇ, ਕਿਉਂ ਤੁਹਾਨੂੰ ਪਤਾ ਐਡਾ ਕੋਈ ਖਾਸ ਕੰਮ ਧੰਦਾ ਕੀਤਾ ਨਹੀਂ। ਕੱਪੜੇ ਸਾਫ਼ ਸੁਥਰੇ ਪਏ ਆ ਵਧੀਆ, ਨੋਟ ਆ ਬਿਗ ਇਸ਼ੂ ਹੈ ਨਾ। ਤਾਂ ਕਰਕੇ ਨਹਾਈ ਧੋਈ ਕਰ ਲਈ, ਰੋਟੀ ਰੋਟੀ ਖਾ ਲਈ ਤੇ ਬਾਕੀ ਕਬੂਤਰਾਂ ਦਾ ਬਸ ਕੰਮ ਸੈੱਟ ਹੈ ਬਰੋ ਹਨਾ। ਦਾਣਾ ਪਾਣੀ ਖਾ ਲੈਣਾ ਨੇ, ਇਹਨਾਂ ਦੀ ਲਾਈਟ ਕਰ ਦਿੰਦੇ ਆ ਬੰਦ ਆਪਾਂ। ਤੇ ਬੱਚੇ ਬੁੱਚੇ ਉਹੀ ਨਿਕਲਿਆ, ਕੋਈ ਨਵਾਂ ਬੱਚਾ ਇਹ ਨਿਕਲਿਆ ਨਹੀਂ ਹਨਾ। 2, 3, 4, 5, 6, 7 ਬੱਚੇ ਨਿਕਲੇ ਇੱਧਰ ਸਿਰਫ ਹੀ। ਤੇ ਇੱਧਰ ਇੱਕ ਕਬੂਤਰੀ ਨੇ ਆਂਡੇ ਧਰ ਲਏ ਹੋਰ ਨੇ, ਹੌਥ ਲੜੀ ਨੇ ਨਵੀਂ ਨੇ। ਦੋ ਜੋੜੀਆਂ ਇੱਧਰ ਆਂਡੇ ਧਰਨ ਵਾਲੀਆਂ ਰਹਿ ਗਈਆਂ ਸਿਰਫ ਹੀ ਦੋ, ਤੇ ਤਿੰਨ ਜੋੜੀਆਂ ਇੱਧਰ ਆਂਡੇ ਵਾਲੀਆਂ ਰਹਿ ਗਈਆਂ ਪੰਜ। ਬਾਕੀ ਬੱਚੇ ਬੁੱਚੇ ਕੱਢੀ ਜਾਂਦਾ, ਕੰਮ ਸਿਸਟਮ ਚੱਲੀ ਜਾਂਦਾ, ਸਰਕਲ ਤੁਹਾਨੂੰ ਪਤਾ ਹੀ ਹੈ ਸਾਰਾ। ਇੱਧਰ ਬਸ ਇੱਕ ਮਿੰਟ। ਤੇ ਇੱਧਰ ਵੀ ਬਸ ਇੱਕ ਬੱਚਾ ਹੈ, ਉਹਨੂੰ ਵੀ ਤੁਹਾਨੂੰ ਪਤਾ ਓਕੇ ਰਿਪੋਰਟਰ ਨੇ ਰੈਡੀ ਹੈ ਕੰਮ। ਤੇ ਇੱਧਰਲਿਆਂ ਨੂੰ ਵੀ ਦਾਣਾ ਪਾਣੀ ਪਾਤਾ। ਤੇ ਹਾਂ ਸੱਚ ਬ్రో, ਉਹ ਦਮਣੀ ਵਾਲਾ ਨਾ ਵੀਡੀਓ ਵਾਲਾ ਦਾ ਕੀ ਚੱਕਰ ਸੀਗਾ ਜਿਹੜੀ ਅੱਜ ਸ਼ੂਟ ਕਰਨ ਆਏ ਸੀਗੇ ਬਈ, ਉਹ ਰੌਲਾ ਕੀ ਹੈ ਯਾਰ ਵੀ ਉਹ ਕਹਿੰਦੇ ਇੱਕ ਤੇਰਾ ਵੀ ਰੋਲ ਚਾਹੀਦਾ ਸਾਨੂੰ ਵੀਡੀਓ 'ਚ। ਮੈਂ ਵੀ ਕੋਈ ਦਿੱਕਤ ਨਹੀਂ ਹਨਾ, ਕਿ ਉਹ ਨਹੀਂ ਕਹਿੰਦੇ, ਦਮਣੀ ਕਹਿੰਦਾ ਵੀ ਇੱਕ ਬਈ ਤੇਰਾ ਵੀ ਰੋਲ ਚਾਹੀਦਾ ਆਪਾਂ ਨੂੰ ਵੀਡੀਓ 'ਚ। ਮੈਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਯਾਰ ਕੰਟੈਂਟ ਕਿੱਦਾਂ ਦਾ ਵੀਡੀਓ ਦਾ ਕੁਝ ਵੀ ਹੈ ਬ్రో ਹਨਾ, ਤੇ ਕਿੰਨਾ ਹੀ ਗਲਤ ਹੈ ਕਿੰਨਾ ਹੀ ਸਹੀ ਹੈ, ਤੇ ਗੱਲ ਮੁੱਕੀ ਆ ਵੀ ਮੈਂ ਦਮਣੀ ਨਾਲ ਖੜਾ, ਸਿੱਧਾ ਹੀ ਹਿਸਾਬ ਹੈ। ਜੇ ਮੈਨੂੰ ਦਮਣੀ ਨੇ ਕਹਿਤਾ ਵੀ ਤੂੰ ਆਹ ਕੰਮ ਕਰਨਾ ਹੈ ਐਂ ਕਰਕੇ, ਤਾਂ ਮੈਨੂੰ ਉਹ ਕੰਮ ਕਰਨਾ ਹੀ ਪਊਗਾ ਬਾਬੇ, ਮੈਂ ਜਵਾਬ ਨਹੀਂ ਦੇ ਸਕਦਾ ਉਹਨੂੰ, ਠੀਕ ਹੈ ਕਿ ਨਹੀਂ? ਤੇ ਕਿਉਂਕਿ ਯਾਰ ਚੱਕਰ ਐ ਹੁੰਦਾ ਹੈ, ਪਹਿਲੀ ਗੱਲ ਆਪਣੇ ਨਾਲ ਰਹਿੰਦਾ ਯਾਰ ਮਿੱਤਰ ਹੈ ਨਾ, ਖਾਸ ਬੰਦਾ ਹੈ। ਦੂਜੀ ਗੱਲ ਬਈ ਜਿੰਨੇ ਅੜੇ ਕੇਸ ਉਹ ਬੰਦੇ ਨੇ ਕੱਢੇ ਆ ਆਪਣੇ, ਜਿੰਨੇ ਅੜੇ ਕੰਮ ਉਹਨੇ ਕਢਾਏ ਐ, ਹੋਰ ਬੰਦਾ ਕੋਈ ਨਹੀਂ ਇੰਨਾ ਕੁਛ ਕਰਦਾ ਕਿਸੇ ਵਾਸਤੇ ਹਨਾ। ਤਾਂ ਕਰਕੇ ਆਪਾਂ ਨਹੀਂ ਭੱਜਦੇ, ਮੈਨੂੰ ਜਿੱਥੇ ਕਹਿਤਾ ਆਪਾਂ ਉੱਥੇ ਖੜੇ ਆ, ਜਿਹੜਾ ਰੋਲ ਦੇ ਤਾਂ ਆਪਾਂ ਰੋਲ 'ਚ ਹੈਗੇ ਆ। ਕੁਛ ਹੀ ਬੁਲਵਾਈ ਜਾਣ ਮੈਂ ਬੋਲ ਦੂੰਗਾ, ਜਿਹੜਾ ਕੁਛ ਕਹਿਣਗੇ ਮੈਂ ਕਰ ਦੂੰ, ਸਿੱਧਾ ਹੀ ਹਿਸਾਬ ਕਿਤਾਬ ਹੈ ਆਪਣੇ ਕੋਲ ਤਾਂ। ਤਾਂ ਕਰਕੇ ਉਹ ਵੀਡੀਓ 'ਚ ਮੈਂ ਪਤਾ ਨਹੀਂ ਕੀ ਮੈਨੂੰ ਨਾਂ ਦਿੱਤਾ, ਡਾਕਟਰ ਸ਼ੌਂਕੀ, ਡਾਕਟਰ ਸ਼ੌਂਕੀ ਦਾ ਰੋਲ ਕੀਤਾ ਬਈ। ਤੇ ਦੇਖ ਲਓ ਹਨਾ ਮੇਰੀ ਵੀ ਐਕਟਿੰਗ ਕੀ ਹਿਸਾਬ ਕਿਤਾਬ। ਵੈਸੇ ਆਪਣੇ ਲਈ ਉਹ ਸਭ ਕੁਝ ਨਵਾਂ ਸੀ, ਨਿਊ ਸੀ, ਪਰ ਜਿੰਨਾ ਕੁ ਮੈਥੋਂ ਗੰਦ ਪਿਆ ਮੈਂ ਓਨਾ ਪਾਇਆ ਵੀਡੀਓ 'ਚ ਹਨਾ।
ਤੇ ਉਹਨਾਂ ਦੀਆਂ ਵੀਡੀਓ ਵੀ ਚੈੱਕ ਕਰ ਲਿਓ ਆਪਣੇ ਧਰਮ ਦੇ ਚੈਨਲ ਤੇ ਜਾ ਕੇ। ਤੇ ਓਕੇ ਬ్రో, ਬਸ ਐਂ ਕਹਿੰਦਾ ਸੀਗਾ ਮੈਂ। ਤੇ ਠੀਕ ਹੈ ਜੀ, ਕੱਲ ਨੂੰ ਮਿਲਦੇ ਆਂ, ਦੇਖਦੇ ਆਂ ਕੀ ਹਿਸਾਬ ਕਿਤਾਬ ਹੈ। ਬਾਕੀ ਬਲਜੀਤ ਦਾ ਵੀ ਵਿਆਹ ਵਾਲਾ ਕੰਮ ਨੇੜੇ ਹੀ ਆ ਗਿਆ ਹਨਾ, ਤੇ ਹੁਣ ਆਪਣੇ ਕੋਈ 4 ਕੁ ਦਿਨ ਉੱਧਰ ਲੰਘ ਜਾਣਗੇ ਬਲਜੀਤ ਦੇ ਵਿਆਹ 'ਚ, ਠੀਕ ਹੈ। ਵੈਸੇ ਤੁਹਾਨੂੰ ਪਤਾ ਮੈਂ ਕਿਤੇ ਵੀ ਨਹੀਂ ਜਾਂਦਾ ਹੁੰਦਾ, ਨਾ ਵਿਆਹ ਸ਼ਾਦੀ, ਨਾ ਪਾਰਟੀ, ਨਾ ਭੋਗ, ਕਿਸੇ ਕੋਈ ਆਪਾਂ ਫੰਕਸ਼ਨ ਅਟੈਂਡ ਨਹੀਂ ਕਰਦੇ, ਪਰ ਇੱਥੇ ਮੈਨੂੰ ਜਾਣਾ ਪਊਗਾ ਕਿਉਂਕਿ ਇਕੱਠੇ ਰਹਿੰਦੇ ਆ। ਜਿਵੇਂ ਬਲਜੀਤ ਹੋ ਗਿਆ, ਦਮਨੀ ਹੋ ਗਿਆ, ਖਾਸ ਖਾਸ ਮੌਕਿਆਂ ਤੇ ਜਾਣਾ ਹੁੰਦਾ। ਮੈਂ ਰਿਸ਼ਤੇਦਾਰੀ 'ਚ ਵੀ ਨਹੀਂ ਗਿਆ ਕਦੇ, ਮੇਰੇ ਸਕੇ ਮਾਮੇ ਦੇ ਭੂਆ ਦੇ ਮੁੰਡਿਆਂ ਦੇ ਵਿਆਹ ਟੱਪ ਗਏ, ਮੈਂ ਉਹਨਾਂ ਦੇ ਨਹੀਂ ਗਿਆ, ਪਰ ਇੱਥੇ ਮੈਨੂੰ ਜਾਣਾ ਪਊਗਾ ਹਨਾ। ਤਾਂ ਕਰਕੇ ਕੋਈ ਗੱਲ ਚੱਕਰ ਨਹੀਂ, ਜਾਵਾਂਗੇ, ਜ਼ਰੂਰ ਜਾਵਾਂਗੇ ਆਪਾਂ। ਤੇ ਬਾਕੀ ਓਕੇ ਬ్రో, ਸਾਰਾ ਕੁਝ ਸੈੱਟ ਆ ਬਸ ਹਨਾ। ਤੇ ਕਰ ਦਈਏ ਵਲੌਗ ਦੀ ਐਂਡਿੰਗ ਮੇਰੇ ਵੀਰੋ, ਕੱਲ ਨੂੰ ਮਿਲਦੇ ਆ ਹਨਾ। ਲਵ you ਮੇਰੇ ਸਾਰੇ ਛੋਟੇ ਵੱਡੇ ਵੀਰ ਭੈਣ ਭਰਾਵਾਂ ਨੂੰ, ਬਾਏ ਬਾਏ, ਗੁੱਡ ਨਾਈਟ।